ਪੰਜਾਬੀਓ, ਦਿਲ ਹੋਣਾ ਚਾਹੀਦਾ ਅਮੀਰ। ਫੈਕਟਰੀਆਂ 'ਚ, ਦੁਕਾਨਾਂ 'ਚ, ਵੱਡੇ ਵੱਡੇ ਸ਼ੋਅਰੂਮਾਂ 'ਚ ਕੀ ਰੱਖਿਆ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਜਿਹੜੇ ਉਹ ਹਾਲਾਤ ਨੇ, ਹੜ੍ਹਾਂ ਕਰਕੇ ਬਦ ਤੋਂ ਬਦਤਰ ਹੋਏ ਪਏ ਨੇ, ਬਹੁਤ ਹੀ ਮਾੜੇ ਹੋਏ ਪਏ ਨੇ। ਸੋ ਮਾੜੇ ਟਾਈਮ 'ਚ ਪੰਜਾਬ ਦੇ ਨਾਲ ਜਿਹੜੇ ਉਹ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਕੋਈ ਬਾਹਰਲੇ ਸੂਬੇ ਤੋਂ ਕੋਈ ਆਸ ਨਹੀਂ, ਕੋਈ ਕਿਸੇ ਰਾਜਨੀਤਿਕ ਪਾਰਟੀ ਤੋਂ ਕੋਈ ਆਸ ਨਹੀਂ। ਸੋ ਪੰਜਾਬੀਆਂ ਦੇ ਨਾਲ ਜਿਹੜੇ ਇਲਾਕਿਆਂ 'ਚ ਹੜ੍ਹ ਨਹੀਂ ਆਏ, ਉਹ ਇਲਾਕੇ ਖੜ੍ਹੇ ਨੇ। ਸੋ ਦਿਲ ਹੋਣਾ ਚਾਹੀਦਾ ਅਮੀਰ, ਫੈਕਟਰੀਆਂ 'ਚ, ਦੁਕਾਨਾਂ 'ਚ, ਸ਼ੋਅਰੂਮਾਂ 'ਚ ਕੀ ਰੱਖਿਆ। ਇਹ ਗੱਲ ਮੈਂ ਤਾਂ ਕਹੀ ਆ ਕਿਉਂਕਿ 20-20 ਲੱਖ ਦੇ ਟਰੈਕਟਰ, 10-10 ਲੱਖ ਦੇ ਟਰਾਲੇ, 5-5 ਲੱਖ ਦੇ ਟਰਾਲੇ, 15-15 ਲੱਖ ਦੇ ਟਰੈਕਟਰ ਵੱਡੇ ਦਿਲਾਂ ਵਾਲੀ, ਅਮੀਰ ਦਿਲਾਂ ਵਾਲੀ ਜਿਹੜੇ ਉਹ ਪਾਣੀ 'ਚ ਲਿਜਾ ਕੇ ਵਾੜ ਸਕਦੇ ਨੇ। ਮਾੜੇ ਦਿਲ ਵਾਲੇ ਦਾ ਇਹ ਕੰਮ ਨਹੀਂ, ਕਿਉਂਕਿ ਨੌਜਵਾਨਾਂ ਨੇ ਜਿਹੜੇ ਟਰੈਕਟਰਾਂ 'ਤੇ ਕਦੇ ਮਿੱਟੀ ਨਹੀਂ ਪੈਣ ਦਿੰਦੇ ਹੁੰਦੇ ਸੀ, ਜਿਹੜੇ ਟਰੈਕਟਰਾਂ ਨੂੰ ਇੰਨੇ ਸ਼ਿੰਗਾਰੇ ਹੁੰਦੇ ਸੀ, ਇੰਨੇ ਸ਼ੌਂਕ ਨਾਲ ਰੱਖੇ ਹੁੰਦੇ ਸੀ, ਜਿਨ੍ਹਾਂ ਨੂੰ ਕਿਤੇ ਗਾਰੇ 'ਚ ਨਹੀਂ ਵਾੜਿਆ, ਕਿਤੇ ਮਿੱਟੀ ਨਹੀਂ ਲੱਗਣ ਦਿੱਤੀ, ਉਹ ਟਰੈਕਟਰਾਂ ਨੂੰ 5-5, 7-7 ਫੁੱਟ ਪਾਣੀ 'ਚ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਰਿਸਕ ਨੂੰ ਅਣਗੌਲਿਆਂ ਕਰਦੇ ਹੋਏ ਜਿਹੜੇ ਉਹ ਪਾਣੀ 'ਚ ਵਾੜ ਦਿੱਤੇ ਨੇ ਲਿਜਾ ਕੇ। ਸੋ ਤਾਂ ਕਿ ਜਿਹੜੇ ਉਹ ਪੰਜਾਬੀ ਭਰਾ ਉਹਨਾਂ ਦੀ ਮਦਦ ਕਰ ਸਕੀਏ। ਸੋ ਤੁਸੀਂ ਵੀ ਸੜਕਾਂ 'ਤੇ ਦੇਖ ਹੀ ਸਕਦੇ ਹੋ, ਟਰਾਲੇ, ਟਰੈਕਟਰ, ਲਾਰਾਂ ਦੀਆਂ ਲਾਰਾਂ, ਲਾਈਨਾਂ ਦੀਆਂ ਲਾਈਨਾਂ ਲੱਗੀਆਂ ਜਾ ਰਹੀਆਂ ਨੇ, ਜਿਹੜੇ ਕਿ ਰਾਸ਼ਨ ਆ ਜਿਨ੍ਹਾਂ 'ਚ ਪਸ਼ੂਆਂ ਵਾਸਤੇ ਚਾਰਾ, ਤੂੜੀ ਦਾ ਪ੍ਰਬੰਧ ਕੀਤਾ ਗਾ। ਸੋ ਪਾਣੀ ਵੱਧਦਾ ਜਾ ਰਿਹਾ, ਹਜੇ ਮੀਂਹ ਵੀ ਪੈ ਰਿਹਾ। ਪਰਮਾਤਮਾ ਅੱਗੇ ਅਪੀਲ ਆ ਵੀ ਪਰਮਾਤਮਾ ਅੱਗੇ ਹੀ ਜਿਹੜਾ ਉਹ ਹਾਲਾਤ ਬਹੁਤ ਮਾੜੇ ਹੋਏ ਪਏ ਨੇ। ਜੇ ਇਸੇ ਤਰ੍ਹਾਂ ਹੀ ਜਿਹੜਾ ਉਹ ਮੀਂਹ ਪੈਂਦਾ ਰਿਹਾ, ਬੱਦਲਵਾਈ ਰਹੀ, ਤਾਂ ਪਾਣੀ ਕਿਵੇਂ ਸੁੱਕੂਗਾ? ਤਾਂ ਹੋਰ ਵੀ ਜਿਹੜਾ ਉਹ ਨੁਕਸਾਨ ਹੋਣ ਦਾ ਡਰ ਆ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਿਹੜੀਆਂ ਉਹ ਘਰ ਨੇ ਉਹ ਵੀ ਖਰਾਬ ਹੋ ਚੁੱਕੇ ਨੇ। ਕਈ ਘਰ ਡਿੱਗ ਪਏ, ਕਈ ਵਿੱਚੋਂ ਵਹਿ ਗਏ, ਕਈ ਨਵੇਂ ਪਾਏ ਸੀ ਘਰ, ਉਹ ਵੀ ਖਰਾਬ ਹੋ ਗਏ ਨੇ। ਅਤੇ ਬਾਕੀ ਪਸ਼ੂ ਵੀ ਕਈ ਮਰ ਗਏ ਵਿੱਚ, ਤਰ ਗਏ, ਰੁੜ ਗਏ ਵਿੱਚ, ਕਈ ਪਰਿਵਾਰਾਂ ਦਾ ਵੀ ਵਿਛੜ ਗਏ, ਕਈ ਪਰਿਵਾਰ ਵੀ ਵਿਛੜ ਗਏ। ਸੋ ਹੁਣ ਕਹਿੰਦੇ ਵੀ ਜਿਹੜਾ ਰਾਸ਼ਨ ਆ ਉਹ ਤਾਂ ਉੱਥੇ ਬਹੁਤ ਹੋ ਗਿਆ, ਪਰ ਜਿਹੜਾ ਉਹ ਲਿਜਾਣ ਦਾ ਪ੍ਰਬੰਧ ਆ ਅੱਗੇ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਅੱਗੇ ਨਹੀਂ ਲਿਜਾਇਆ ਜਾਂਦਾ, ਤਾਂ ਕਿ ਕਿਸ਼ਤੀਆਂ ਦਾ ਪ੍ਰਬੰਧ ਹੈ ਨਹੀਂ। ਇੱਕ ਕਿਸ਼ਤੀ ਕਹਿੰਦੇ 3.5 ਲੱਖ ਰੁਪਈਏ ਦੀ ਆਉਂਦੀ ਹੈਗੀ।
ਤੇ ਤਾਂ ਕਰਕੇ ਵੀ ਜਿਹੜੀਆਂ ਸਰਕਾਰੀ ਕਿਸ਼ਤਾਂ ਉਹ ਇੱਕ ਦੋ ਘੱਟ ਆਈਆਂ ਕਹਿੰਦੇ, ਤੇ ਉਹਨਾਂ 'ਚ ਵੀ ਪ੍ਰਸ਼ਾਸਨ ਦੇ ਬੰਦੇ ਹੁੰਦੇ ਹੈਗੇ, ਤੇ ਤਾਂ ਕਰਕੇ ਜਿਹੜਾ ਉਹ ਰਾਸ਼ਨ ਅੱਗੇ ਲਿਜਾਣ ਦਾ ਪ੍ਰਬੰਧ ਆ ਜਿਹੜਾ ਉਹ ਘੱਟ ਹੈ। ਸੋ ਫੈਕਟਰੀਆਂ 'ਚ, ਦੁਕਾਨਾਂ 'ਚ, ਸ਼ੋਅਰੂਮਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਅਮੀਰ। ਸੋ ਇਹ ਗੱਲ ਮੈਂ ਤਾਂ ਕਹੀ ਆ ਵੀ ਕਿਉਂਕਿ ਦਿਲਾਂ ਦੇ ਅਮੀਰ ਬੰਦੇ ਹੀ ਜਿਹੜੇ ਉਹ ਪੰਜਾਬੀਆਂ ਦੀ ਮਦਦ ਵਾਸਤੇ ਅੱਗੇ ਆਏ ਨੇ। ਸੋ ਕੋਈ ਫੈਕਟਰੀ ਮਾਲਕ ਨਹੀਂ, ਕੋਈ ਸ਼ੋਅਰੂਮ ਦਾ ਮਾਲਕ ਨਹੀਂ, ਕੋਈ ਦੁਕਾਨ ਦਾ ਮਾਲਕ ਨਹੀਂ, ਕੋਈ ਨਹੀਂ ਮਦਦ ਵਾਸਤੇ ਆਇਆ। ਸਾਰਿਆਂ ਨੂੰ ਆਪਦਾ ਸਮਾਨ ਵੇਚਣ 'ਚ, ਆਪਦੀਆਂ ਚੀਜ਼ਾਂ ਬਣਾਉਣ 'ਚ ਜਿਹੜੀ ਉਹਦੀ ਭੁੱਖ ਲੱਗੀ ਵੀ ਆ। ਸੋ ਕੋਈ ਗੱਲ ਨਹੀਂ, ਮਾੜੇ ਟਾਈਮ 'ਚ ਜਿਹੜਾ ਉਹ ਪਰਖ ਹੁੰਦੀ ਹੁੰਦੀ ਆ। ਸੋ ਪਰਖ ਹੋ ਗਈ ਹੈ, ਕੌਣ ਨਾਲ ਖੜਦਾ। ਸੋ ਆਪਣੇ ਦੇ ਨਾਲ ਆਪਣੇ ਹੀ ਖੜਦੇ ਨੇ। ਸੋ ਪੰਜਾਬ ਦੇ ਨਾਲ ਪੰਜਾਬੀ ਬੰਦੇ ਹੀ ਖੜ੍ਹੇ ਨੇ, ਪੰਜਾਬੀ ਲੋਕ ਹੀ ਖੜ੍ਹੇ ਨੇ। ਸੋ ਸਲੂਟ ਆ ਯੋਧੇ ਤੁਹਾਨੂੰ, ਸਲੂਟ ਆ ਤੁਹਾਨੂੰ, ਜਿਹੜੇ ਨੌਜਵਾਨ ਉੱਥੇ ਪਹੁੰਚੇ ਨੇ, ਬਿਨਾਂ ਆਪਣੀ ਜਾਨ ਦੀ ਜਿਹੜੀ ਉਹ ਪਰਵਾਹ ਕੀਤੇ ਬਿਨਾਂ ਜਿਹੜਾ ਉਹ ਮਦਦ ਕਰ ਰਹੇ ਨੇ, ਕਿਉਂਕਿ ਐਡੇ ਐਡੇ ਪਾਣੀ 'ਚ ਅੱਗੇ ਰਾਸ਼ਨ ਪਹੁੰਚਾਉਣਾ, ਮਦਦ ਕਰਨੀ, ਉਹਨਾਂ ਨੂੰ ਕੱਢ ਕੇ ਲਿਆਉਣਾ ਬਾਹਰ, ਸੋ ਇਹ ਕੋਈ ਸੌਖੀ ਗੱਲ ਨਹੀਂ। ਸੋ ਬਿਨਾਂ ਜੁਰਮਾਨ ਆਪਦੀ ਜਾਨ ਦੀ ਪਰਵਾਹ ਕੀਤਿਆਂ ਬਿਨਾਂ ਜਿਹੜੀ ਉਹ ਮਦਦ ਬਿਨਾਂ ਕਿਸੇ ਝਿਜਕ ਤੋਂ ਕਰ ਰਹੇ ਨੇ। ਸੋ ਬਾਕੀ ਰਾਸ਼ਨ ਪਾਣੀ ਦਾ ਚੱਲ ਰਿਹਾ ਗਾ ਪ੍ਰਬੰਧ ਪੂਰਾ ਗਾ। ਸੋ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਪਤਾ ਲੱਗ ਸਕੇ ਕੌਣ ਮਦਦ ਵਾਸਤੇ ਆਇਆ। ਸੋ ਇੱਕ ਗੱਲ ਕੱਲ੍ਹ ਦੀ ਵੀਡੀਓ 'ਚ ਵੀ ਕਹੀ ਸੀ, ਪੰਜਾਬ ਰਾਜਾ, ਪੰਜਾਬ ਨੂੰ, ਪੰਜਾਬ ਰਾਜਾ, ਰਾਜੇ ਨੂੰ ਕਿਸੇ ਨੌਕਰ ਤੋਂ ਕੋਈ ਆਸ ਨਹੀਂ ਹੁੰਦੀ ਵੀ ਨੌਕਰ ਮੇਰੀ ਮਦਦ ਕਰਨਗੇ। ਸੋ ਪੰਜਾਬ ਰਾਜਾ ਸੀ, ਰਾਜਾ ਹੈ, ਰਾਜਾ ਰਹੇਗਾ। ਸੋ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।